ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਬਾਈ ਸੁਖਦੇਵ ਦੇ ਕੋਲ ਪਹੁੰਚੇ ਆ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤਿੰਨ ਨਗ ਜਿਹੜੇ ਦੋਸਤੋ, ਤਿੰਨ ਮੱਝਾਂ ਵਿਕਾਊ ਨੇ ਬਾਈ ਦੇ ਕੋਲੇ। ਅੱਜ 14 ਜਨਵਰੀ ਨੂੰ ਆਪਾਂ ਵੀਡੀਓ ਜਿਹੜੀ ਬਣਾਈ ਹੈ ਦੋਸਤੋ, ਤੇ ਅੱਜ ਅਪਲੋਡ ਕਰ ਦਾਂਗੇ। ਜੇਕਰ ਆਪਾਂ ਦੋਸਤੋ ਸ਼ਾਮ ਨੂੰ ਈਵਨਿੰਗ ਟਾਈਮ 6 ਵਜੇ ਜਾਂ ਮਾਰਨਿੰਗ ਕੱਲ 15 ਤਰੀਕ ਨੂੰ ਸਵੇਰ 6 ਵਜੇ ਅਪਲੋਡ ਹੋ ਜਾਏਗੀ। ਸੋ ਚਾਹਵਾਨ ਵੀਰ ਤੁਸੀਂ ਵੀਡੀਓ ਵੀ ਫੁੱਲ ਦੇਖ ਲਿਓ। ਤੇ ਬਾਕੀ ਜਿਹੜੀ ਮੱਝ ਆ ਦੋਸਤੋ, ਬਿਲਕੁਲ ਬੂਰੀ ਨੀਲੀ ਰਾਵੀ ਦੇ ਵਿੱਚ, ਟੇਢੇ ਕੱਟ ਦੇ ਵਿੱਚ ਮੱਝ ਬਿਲਕੁਲ ਸਕਰੀਨ ਤੇ ਤੁਸੀਂ ਦੇਖ ਰਹੇ ਹੋ। ਠੀਕ ਹੈ ਜੀ, ਤਿਆਰੀ ਦੇ ਵਿੱਚ ਬਿਲਕੁਲ ਲੱਗੀ ਹੈਗੀ ਆ, ਬਿਲਕੁਲ ਹਜੇ 5 ਤੋਂ 7 ਦਿਨ ਤੱਕ ਜਿਹੜਾ ਸਮਾਂ ਹੈਗਾ ਸੂਣ ਦਾ। ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਹੈਗੀ ਆ, ਬਿਲਕੁਲ ਤਸੱਲੀ ਨਾਲ ਦੇਖ ਲਓ, ਚੰਗਾ ਸੋਹਣਾ ਮੋਟਾ ਗੁੱਲ ਥਣ ਲੱਗਾ ਹੈਗਾ। ਤੇ ਚੁਆਈ ਜਿਹੜੀ ਹੈਗੀ ਆ, ਜਿੱਥੋਂ ਬਾਈ ਹੋਰੀ ਲੈ ਕੇ ਆਏ ਆ, 15-14 ਲੀਟਰ ਦੀ ਉਹਨਾਂ ਨੇ ਚੁਆਈ ਦੱਸੀ ਆ ਵੀ ਕਰਾਉਣਾ ਚਾਹੀਦਾ ਇਸ ਨੂੰ ਮਿਲਕ। ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਮੱਝਾਂ ਹੈਗੀਆਂ ਨੇ ਵੱਡੇ ਕੱਦ ਕਾਠ ਦੇ ਵਿੱਚ, ਤਾਜ਼ੀਆਂ ਸੂਈਆਂ ਸਵਾਈਆਂ ਦੋ ਮੱਝਾਂ ਮਗਰ ਕੱਟੀਆਂ ਵਿਕਾਊ ਆ। ਚਾਹਵਾਨ।